ਰਾਤ ਨੂੰ ਬਿਨਾਂ ਦੱਸੇ ਆਉਂਦੇ ਨੇ, ਚੋਰੀ ਕੀਤੇ ਬਿਨਾਂ ਦਿਨੇ ਅਲੋਪ ਹੋ ਜਾਂਦੇ ਨੇ।
ਕੌਣ? ਹਾਂ, ਫਿਰ ਫਾਇਦਾ ਕੀ ਹੈ ਵੀ ਰਾਤ ਨੂੰ
ਵੈਸੇ ਚੋਰ ਰਾਤ ਨੂੰ ਹੀ ਆਉਂਦਾ ਹੈਗਾ, ਪਰ
ਦੱਸੋ
ਬਿਨਾਂ ਦੱਸਿਆ
ਚੋਰੀ
ਕੀ ਹੈ?
ਬਿਨਾਂ ਦੱਸੇ ਆ ਰਹੇ ਨੇ, ਚੋਰੀ ਵੀ ਨਹੀਂ ਕਰ ਰਹੇ ਤੇ ਅਲੋਪ ਹੋ ਰਹੇ ਨੇ। ਕਮਾਲ ਦੀ ਗੱਲ ਹੈ।
ਫਾਇਦਾ ਕੀ ਆ ਜਾਂਦਾ?
ਦੱਸੋ ਕੀ ਹੈ?
ਅਲੋਪ ਹੋ ਰਹੇ ਨੇ ਮਤਲਬ ਕੋਈ invisible invisible man,
ਖੋ ਰਹੇ ਨੇ।
ਹਾਂ, mister India.
Mister India like ਹੈ।
ਹਾਂਜੀ।
तो ਫਿਰ ਮਿਸਟਰ ਇੰਡੀਆ ਤਾਂ ਲੋਕਾਂ ਨੂੰ ਬਚਾਉਂਦਾ ਹੀ, ਚੋਰੀ ਕਿਉਂ ਕਰੂਗਾ? ਤਾਂ ਮੁਝੇ ਤਾਂ ਜਵਾਬ ਮਿਸਟਰ ਇੰਡੀਆ।
ਨਾਲੇ ਰਾਤ ਨੂੰ ਥੋੜਾ ਨਾ ਆਉਂਦਾ, ਤਾਂ ਦਿਨੇ ਵੀ ਆ ਜਾਂਦਾ।
ਉਹ ਦਿਨੇ ਵੀ ਆਉਂਦਾ ਸੀ। ਉਹ ਉਹ ਤਾਂ ਨਹੀਂ ਅ, ਸ਼ਹਿਨਸ਼ਾਹ, अंधेरी रातों में
ਨਹੀਂ ਜੀ,
ਹੋ ਸਕਤਾ
सुनसान राहों पर।
ਨਹੀਂ ਨਹੀਂ, ਉਹ ਨਹੀਂ ਹੈ।
ਹੈ।
अच्छा, तो ये क्या रात को?
ਉਹ ਨਹੀਂ ਹੈਗਾ। ਹੂੰ। ਰਾਤ ਨੂੰ ਬਿਨਾਂ ਦੱਸੇ ਆਉਂਦੇ ਨੇ, ਬਿਨ ਚੋਰੀ ਕੀਤੇ ਅਲੋਪ ਹੋ ਜਾਂਦੇ ਨੇ।
ਹਾਂ, ਤਾਰੇ
ਹੂੰ ਹਾਂਜੀ, ਤਾਰੇ।
ਹੈਂ, ਚੋਰੀ ਛੁਪੇ ਆਉਂਦੇ ਨੇ, ਪਤਾ ਨਹੀਂ ਲੱਗਦਾ, ਸੁੱਤੇ ਪਏ ਆ ਜਾਂਦੇ ਨੇ ਤੇ ਸਵੇਰੇ ਸਵੇਰੇ ਅਲੋਪ ਹੋਣ ਚਲੇ ਜਾਂਦੇ।
ਤਾਰੇ। ਹੂੰ
ਵੈਸੇ ਦਿਨ 'ਚ ਵੀ ਤਾਰੇ ਦਿਖਦੇ ਨੇ ਕਈ ਵਾਰੀ।
ਹਾਂਜੀ ਹਾਂਜੀ, ਚੰਗੀ
ਹੂੰ ਖੈਰ,
ਹੂੰ, ਮੈਂ ਵੀ ਦੇਖੇ ਨੇ ਵੈਸੇ।
ਗੱਲ ਹੈ, ਤੁਹਾਨੂੰ ਦਿਖਦੇ ਨੇ। ਹੂੰ
ਹੂੰ ਚਲੋ ਅਗਲੀ ਬੁਝਾਰਤ। ਨੇਹਾ ਨੂੰ ਤਾਂ ਬਾਹਰ ਹੀ ਦਿਖਦੇ ਨੇ।
ਮੁਰਗੀ ਆਂਡੇ ਦਿੰਦੀ ਹੈ
ਯਾ
ਹਾਂ।
ਤੇ ਗਾਂ ਦੁੱਧ ਦਿੰਦੀ ਹੈ।
ਹਾਂ,
ਉਹ ਤਾਂ ਪਤਾ ਸਾਰਿਆਂ ਨੂੰ।
ਅਜਿਹਾ ਕੌਣ ਹੈ ਜੋ ਦੋਨੋਂ ਦਿੰਦਾ?
ਮੁਰਗੀ ਆਂਡੇ ਦਿੰਦੀ ਹੈ, ਗਾਂ ਦੁੱਧ ਦਿੰਦੀ ਹੈ।
ਤੇ ਗਾਂ ਦੁੱਧ ਦਿੰਦੀ ਆ।
ਇਹੋ ਜਿਹਾ ਕੌਣ ਹੈ ਜੋ ਦੋਨੋਂ ਦਿੰਦਾ ਹੈ?
ਹਾਂਜੀ।
ਇਹ ਪਤਾ ਕੀ ਹੈ, ਮੈਂ ਇੱਕ ਗੱਲ ਦੇਖਿਆ, ਕਈ ਲੋਕੀ ਨਾ ਐ ਨਾ ਹੱਥ ਖੜੇ ਕਰੀ ਜਾਣਗੇ, ਹਨਾ। ਉਹਨਾਂ ਨੂੰ ਬੇਨਤੀ ਹੈ ਵੀ ਨਾਲ ਆਇਆ ਕਰੋ, ਹਨਾ, ਐ ਹੱਥ ਨਾ ਖੜੇ ਕਰਿਆ ਕਰੋ।
ਅੱਛਾ।
ਸੋ ਰਿਕੁਐਸਟ ਹੈ ਭਾਈ, ਹਨਾ। ਵੀਡੀਓ ਦੇਖ ਨੂੰ ਤੁਸੀਂ ਸਮਝ ਹੀ ਗਏ ਹੋਵੋਗੇ ਮੈਂ ਕਿਹਦੀ ਗੱਲ ਕਰ ਰਿਹਾ।
ਹਾਂਜੀ ਹਾਂਜੀ।
ਖੈਰ, ਤੋ ਮੈਂ ਇਹ ਕਹਿ ਰਿਹਾ ਸੀਗਾ ਕਿ ਇਹੋ ਜਿਹਾ ਕੌਣ ਹੈ ਜੋ ਮੁਰਗੀ ਆਂਡੇ ਦਿੰਦੀ ਹੈ,
ਹੂੰ
ਤੇ ਗਾਂ ਦੁੱਧ ਦਿੰਦੀ ਆ, ਉਹ ਕੌਣ ਹੈ ਜਿਹੜਾ ਕਿ ਦੋਨੋਂ ਦਿੰਦਾ?
ਗਾਂ ਦੁੱਧ ਦਿੰਦੀ ਹੈ?
ਦੋਨੋਂ ਦਿੰਦਾ।
ਕੋਈ ਹੋਏਗਾ ਜਾਨਵਰ ਜਿਹੜਾ ਦੋਨੋਂ ਚੀਜ਼ ਕਰਦਾ ਹੋਏਗਾ, ਕੰਮ ਕਰਦਾ ਹੋਏਗਾ।
ਜਾਨਵਰ ਨਹੀਂ ਹੈਗਾ ਇਹ।
ਇਹ ਅੱਛਾ, ਮਤਲਬ ਕਨਫਰਮ ਹੈ?
ਵੈਸੇ ਇੱਕ ਜਾਨਵਰ ਵੀ ਹੈ ਜਿਹੜਾ ਦੁੱਧ ਵੀ ਦਿੰਦਾ ਤੇ ਆਂਡੇ ਵੀ ਦਿੰਦਾ।
ਆ, ਮੈਨੂੰ ਇਸ ਚੀਜ਼ ਦੀ ਕਨਫਰਮੇਸ਼ਨ ਨਹੀਂ ਹੈ, ਲੇਕਿਨ ਇੱਕ ਬੰਦਾ ਜ਼ਰੂਰ ਹੈ, ਸਾਡੇ ਗੁਆਂਢੀ ਨੇ, ਉਹਨਾਂ ਕੋਲ ਨਾ ਆਂਡਾ ਤੇ ਦੁੱਧ ਦੋਨੋਂ ਮਿਲਦਾ ਕਿਉਂਕਿ ਉਹਨਾਂ ਦੀ ਦੁਕਾਨ ਹੈ।
ਹਾਂਜੀ।
ਅੱਛਾ ਜੀ, ਤੇ ਹੁਣ ਇਹਦਾ ਉੱਤਰ ਕੀ ਹੈ ਜੀ?
ਦੁਕਾਨਦਾਰ, ਦੁਕਾਨਦਾਰ, ਦੁਕਾਨਦਾਰ,
ਇਹਦਾ ਸਹੀ ਜਵਾਬ ਹੈ ਦੁਕਾਨਦਾਰ, ਜੋ ਕਿ ਆਂਡਾ ਵੀ ਦਿੰਦਾ ਹੈ ਤੇ ਦੁੱਧ ਵੀ ਦਿੰਦਾ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਹਾਂਜੀ।
ਸਹੀ ਗੱਲ ਹੈ, ਸਹੀ ਪਕੜੇ ਹੈ। ਸੋ ਇਸ ਬੁਝਾਰਤ ਦਾ ਜਵਾਬ ਸੀਗਾ ਜੀ ਦੁਕਾਨਦਾਰ।
ਓਕੇ।
ਦੁਕਾਨਦਾਰ।
ਅਗਲੀ ਬੁਝਾਰਤ ਜੀ।
ਹਾਂਜੀ।
ਯਾ
ਮੰਨ ਲਓ ਤੁਸੀਂ ਦਸ ਸਵਾਰੀਆਂ ਵਾਲੀ ਬੱਸ ਵਿੱਚ ਸਫ਼ਰ ਕਰ ਰਹੇ ਹੋ।
ਅੱਛਾ, ਮੈਂ ਦਸ ਸਵਾਰੀਆਂ ਵਾਲੀ ਬੱਸ 'ਤੇ ਸਫ਼ਰ ਕਰ ਰਿਹਾ ਔਰ ਮੈਨੂੰ ਨਹੀਂ ਪਤਾ ਮੈਂ ਹਿਲ ਕਿਉਂ ਨਹੀਂ ਰਿਹਾ, ਬੱਸ ਤਾਂ ਬੜੀ ਹਿਲਦੀ ਹੈ।
ਹਾਂਜੀ।
ਹਾਂਜੀ,
ਦੋ ਯਾਤਰੀ ਉਤਰੇ ਤੇ ਚਾਰ ਚੜੇ।
ਮਤਲਬ ਤੁਸੀਂ ਦੋਨੋਂ ਉਤਰ ਗਏ, ਚਾਰ ਚੜ੍ਹ ਗਏ, ਜਿਹੜੇ ਚਾਰ ਚੜ੍ਹੇ ਨੇ ਉਹ ਕੌਣ ਨੇ?
ਉਹ ਵੀ ਮੈਂ, ਅਸੀਂ ਦੋਨੋਂ ਹੀ ਲਾ ਲਓ, ਹਨਾ।
ਹੋਣਗੇ ਕੋਈ।
ਅੱਛਾ, ਠੀਕ ਹੈ।
ਹਾਂ। ਦੂਸਰੇ ਸਟੈਂਡ ਤੇ ਪੰਜ ਉਤਰੇ ਤੇ ਦੋ ਚੜੇ।
ਅੱਛਾ
ਹੂੰ ਤੇ ਅਗਲੇ ਸਟੈਂਡ ਉੱਤੇ ਦੋ ਉਤਰੇ ਤੇ ਤਿੰਨ ਫੇਰ ਚੜ ਗਏ। ਹੁਣ ਦੱਸੋ ਬੱਸ ਵਿੱਚ ਟੋਟਲ ਕਿੰਨੇ ਯਾਤਰੀ ਨੇ?
ਅੱਛਾ,
ਇੰਨੀ ਵਾਰ ਤਾਂ ਤਾਰ ਤੇ ਚਾੜ ਤੇ ਤਾਰ ਤੇ ਚਾੜ ਤੇ।
ਮੈਨੂੰ ਕੀ ਪਤਾ, ਇਹ ਤਾਂ ਬੱਸ ਵਾਲੇ ਨੂੰ ਪਤਾ ਹੋਏਗਾ। ਬੱਸ ਵਾਲੇ ਨੂੰ ਪੁੱਛੋ, ਟਿਕਟ ਤਾਂ ਉਹਨੇ ਹੀ ਕੱਟੀ ਹੈ, ਮੈਂ ਤਾਂ ਕੱਟੀ ਨਹੀਂ।
ਕੰਡਕਟਰ ਨੂੰ ਪਤਾ ਹੋਊਗਾ।
ਹਾਂ, ਕੰਡਕਟਰ ਨੂੰ ਪੁੱਛੋ ਜਾ ਕੇ। ਕੰਡਕਟਰ ਸਾਹਿਬ, ਦੱਸੋ ਕਿੰਨੀਆਂ ਸਵਾਰੀਆਂ ਨੇ ਤੁਹਾਡੀ ਬੱਸ 'ਚ?
ਤਾਂ ਚਲੋ ਪੁੱਛੋ ਫਿਰ।
ਕਮੈਂਟ ਕਰੋ ਕੰਡਕਟਰ ਸਾਹਿਬ, ਜਿੰਨੇ ਵੀ ਕੰਡਕਟਰ ਵੀ ਸਾਡੀ ਵੀਡੀਓ ਦੇਖ ਰਹੇ ਨੇ, ਕਮੈਂਟ ਕਰਨ ਬਾਈ, ਹਨਾ, ਪਤਾ ਵੀ ਲੱਗੇ ਕਿ ਹਾਂ, ਨਾਲੇ ਕਿਹੜੀ ਕਿਹੜੀ ਬੱਸ ਦੇ ਕੰਡਕਟਰ ਨੇ, ਇਹ ਵੀ ਕਮੈਂਟ ਕਰਨ।
ਹੂੰ
ਠੀਕ ਹੈ।
ਹਾਂਜੀ।
ਆਪਣੀ ਬੱਸ ਦਾ ਨਾਂ ਤੇ ਨੰਬਰ ਵੀ ਲਿਖ ਦਿਓ ਸਰ ਦੀ ਇਨਫੋਰਮੇਸ਼ਨ ਲਈ, ਇਹਨਾਂ ਦੀ ਇਨਫੋਰਮੇਸ਼ਨ ਚ ਵਾਧਾ ਹੋਊ।
ਨਹੀਂ ਨਹੀਂ, ਮਤਲਬ ਇਹ ਦੱਸ ਦਿਓ ਤੁਸੀਂ ਬੱਸ ਕਿੱਥੋਂ ਤੋਂ ਕਿੱਥੋਂ ਚਲਾਉਂਦੇ ਹੋ, ਫਿਰ ਅਸੀਂ ਆ ਜਾਇਆ ਕਰਾਂਗੇ ਨਾ, ਕਹਾਂਗੇ ਬਾਈ ਤੁਸੀਂ ਸਾਡੇ ਫੈਨ ਹੋ, ਐ ਸਾਡੇ ਤੋਂ ਟਿਕਟ ਲਓਗੇ।
ਰੂਟ ਕਿੱਥੇ ਦਾ ਕਿੱਥੇ ਦਾ ਤੁਹਾਡਾ?
ਤੁਸੀਂ ਕਹੋਗੇ ਫੈਨ ਹੋਵੋਗੇ, ਘਰ ਦੇ ਹੋਵੋਗੇ।
ਹੂੰ
ਕੰਮ ਟਾਈਮ ਓਨਲੀ ਕੰਮ।
ਚਲੋ ਚਲੋ ਚਲੋ, ਮੇਰੀ ਬੁਝਾਰਤ ਦਾ ਆਨਸਰ ਦਿਓ।
ਹਾਂ ਨਹੀਂ, ਮੈਂ ਤਾਂ ਇੱਧਰ ਨਹੀਂ, ਮੈਂ ਕਈ ਵਾਰ ਉੱਧਰ ਨਿਕਲ ਜਾਂਦਾ ਨਾ।
ਚਲੋ ਸਟਾਰਟਿੰਗ। ਦਸ ਸਵਾਰੀਆਂ ਵਾਲੀ ਬੱਸ ਸੀਗੀ
ਦਸ ਸਵਾਰੀਆਂ ਬੱਸ 'ਤੇ ਜਾ ਰਹੇ ਹਾਂ,
ਹਾਂਜੀ ਹਾਂਜੀ
ਤੇ
ਦੋ ਸਵਾਰੀਆਂ ਉਤਰ ਗਈਆਂ, ਚਾਰ ਚੜ੍ਹ ਗਈਆਂ, ਬਾਰਾਂ ਹੋ ਗਏ ਤੇ ਗੱਲ ਕਨਫਰਮ ਹੈ।
ਓਕੇ,
ਹਾਂਜੀ।
ਹੂੰ
ਅੱਗੇ
ਉਸ ਤੋਂ ਬਾਅਦ ਚ ਦੂਜਾ ਜਿਹੜਾ ਸਟੈਂਡ ਆਇਆ, ਉੱਥੇ ਪੰਜ ਉਤਰ ਗਏ ਤੇ ਦੋ ਚੜ ਗਏ।
ਹੂੰ ਪੰਜ ਉਤਰ ਗਏ ਤੇ ਦੋ ਚੜ੍ਹ ਗਏ, ਯਾਨੀ ਕਿ ਬਾਰਾਂ ਮਾਈਨਸ ਪੰਜ ਹੋ ਗਏ ਸੱਤ, ਤੇ ਦੋ ਚੜ੍ਹ ਗਏ ਯਾਨੀ ਕਿ ਹੋ ਗਏ ਨੌ,
ਪੰਜ ਉਤਰ ਗਏ ਜੀ, ਨੌ
ਹੂੰ ਅਗਲੇ ਸਟੈਂਡ ਤੇ ਦੋ ਉਤਰ ਗਏ ਤੇ ਤਿੰਨ ਚੜ ਗਏ।
ਯਾਨੀ ਕਿ ਨੌ ਟੂ ਮਾਈਨਸ ਸੱਤ ਯਾਨੀ ਦਸ, ਦਸ ਸਵਾਰੀਆਂ ਹੋ ਗਈਆਂ।
ਨੌ ਸੈਵਨ
ਹਾਂ,
ਓਕੇ, ਤੇ ਹੁਣ ਦੱਸੋ ਬੱਸ ਵਿੱਚ ਕਿੰਨੇ ਯਾਤਰੀ ਸਫ਼ਰ ਕਰ ਰਹੇ ਨੇ?
ਦਸ ਨਹੀਂ, ਇੱਕ ਮਿੰਟ ਰੁਕ ਜਾਓ।
ਦਸ। ਦਸ ਹੀ ਹੋਣਗੇ।
ਦੇਖੋ, ਨਹੀਂ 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 ਨਹੀਂ, ਇੱਥੇ ਉਲਝਣ ਵਾਲੀ ਗੱਲ ਹੈ। ਬੱਸ ਦੇ ਵਿੱਚ ਟੋਟਲ ਤੇਰਾਂ ਬੰਦੇ ਨੇ,
ਤੇਰਾਂ ਕਿਵੇਂ?
ਤੇਰਾਂ ਕਿਵੇਂ ਨੇ?
ਦਸ ਸਵਾਰੀਆਂ, ਇੱਕ ਮੈਂ, ਇੱਕ ਕੰਡਕਟਰ, ਇੱਕ ਡਰਾਈਵਰ।
ਤੁਸੀਂ ਵੀ ਤਾਂ ਸਵਾਰੀਆਂ 'ਚ ਆਉਂਗੇ ਫਿਰ।
ਇੱਥੇ ਗੱਲ ਸਵਾਰੀਆਂ ਦੀ ਹੋ ਰਹੀ ਹੈ, ਕੰਡਕਟਰ ਨੂੰ ਤੇ ਡਰਾਈਵਰ ਨੂੰ ਛੱਡ ਕੇ।
ਕੰਡਕਟਰ ਡਰਾਈਵਰ ਛੱਡ ਕੇ ਫਿਰ ਗਿਆਰਾਂ ਬੰਦੇ ਨੇ, ਕਿਉਂਕਿ ਇੱਥੇ ਇਹ ਗੱਲ ਕਹੀ ਗਈ ਹੈ ਕਿ ਮੈਂ ਦਸ ਸਵਾਰੀਆਂ ਵਾਲੀ ਬੱਸ 'ਚ ਗੱਲ ਸਫ਼ਰ ਕਰ ਰਿਹਾ, ਇਹ ਨਹੀਂ ਕਿਹਾ ਗਿਆ ਕਿ ਤੁਹਾਨੂੰ ਮਿਲਾ ਕੇ ਬੱਸ 'ਚ ਦਸ ਸਵਾਰੀਆਂ ਨੇ।
ਹਾਂਜੀ,
ਦੋਨਾਂ ਗੱਲਾਂ 'ਚ ਫਰਕ ਹੈ।
ਓਕੇ, ਠੀਕ ਹੈ।
ਚਲੋ ਹੁਣ ਆਨਸਰ ਦਿਓ।
ਸਹੀ ਜਵਾਬ ਹੈ ਤਾਂ ਮੇਰੇ ਹਿਸਾਬ ਨਾਲ ਇਸ ਬੁਝਾਰਤ ਦਾ ਜਵਾਬ ਹੈ ਕਿ ਗਿਆਰਾਂ ਸਵਾਰੀਆਂ ਨੇ ਬੱਸ 'ਚ ਟੋਟਲ।
ਹਾਂਜੀ, ਜਮਾਂ ਸਹੀ ਹੈ। ਇਸ ਦਾ ਜਵਾਬ ਹੈ ਜੀ ਗਿਆਰਾਂ ਸਵਾਰੀਆਂ।
ਸਹੀ ਜਵਾਬ। ਤੇ ਕੰਡਕਟਰ ਸਾਹਿਬ ਤੁਸੀਂ ਦੱਸ ਦਿਓ, ਗਿਆਰਾਂ ਹੀ ਸਵਾਰੀਆਂ ਸੀ ਨਾ, ਹਨਾ? ਠੀਕ ਹੈ।
ਕੋਈ ਹੇਰਾ ਫੇਰੀ ਤਾਂ ਨਹੀਂ ਕਰੀ?
ਹਾਂ, ਮੈਂ ਹੇਰਾ ਫੇਰੀ ਤਾਂ ਨਹੀਂ ਕੀਤੀ ਨਾ? ਵੈਸੇ ਹੇਰਾ ਫੇਰੀ ਥ੍ਰੀ ਆਉਣ ਵਾਲੀ ਹੈ ਬਹੁਤ ਜਲਦੀ, ਲੇਕਿਨ welcome to the jungle the trailer ਆ ਚੁੱਕਿਆ ਹੈ, ਯਾਨੀ ਕਿ welcome three ਦਾ ਟ੍ਰੇਲਰ ਆ ਚੁੱਕਿਆ।
ਨਹੀਂ ਨਹੀਂ, ਜਮਾਂ ਨਹੀਂ।
ਜਿਨ੍ਹਾਂ ਨਹੀਂ ਦੇਖਿਆ ਤਾਂ ਡਿਸਕ੍ਰਿਪਸ਼ਨ 'ਚ ਲਿੰਕ ਹੈ, ਜਾ ਕੇ ਦੇਖ ਸਕਦੇ ਹੋ। ਪੈਸੇ ਮਿਲੇ, ਪ੍ਰਮੋਸ਼ਨ ਕਰਨੀ ਪੈਂਦੀ ਹੈ। ਖੈਰ ਚਲੋ ਅੱਗੇ।
ਅੱਛਾ ਅੱਛਾ, ਹਾਂਜੀ। ਤੇ ਸਾਡਾ ਸਭ ਤੋਂ ਆਖਰੀ ਸਵਾਲ ਉਹ ਹੈ ਜੀ, ਜੀਕੇ ਦਾ ਸਵਾਲ ਹੈ, ਠੀਕ ਹੈ, ਬੁਝਾਰਤ ਨਹੀਂ ਹੈ।
ਹੂੰ ਯਾ ਹੂੰ
ਚੰਦਰਮਾ ਤੇ ਜਾਣ ਵਾਲਾ ਪਹਿਲਾ ਵਿਅਕਤੀ ਕੌਣ ਸੀ?
ਹੂੰ ਹੈਂ
ਚੰਦਰਮਾ ਤੇ ਜਾਣ ਵਾਲਾ ਪਹਿਲਾ ਵਿਅਕਤੀ ਕੌਣ ਸੀ?
ਵੈਸੇ ਦੱਸ ਦਵਾਂ, ਉਹ ਮੈਂ ਸੀ, ਕਿਉਂਕਿ ਮੈਂ ਰੋਜ਼ ਸੁਪਨੇ ਦੇ ਵਿੱਚ ਚੰਦਰਮਾ 'ਤੇ ਜਾਂਦੀ ਹਾਂ।
ਸੁਪਨੇ ਚੰਦਰਮਾ 'ਤੇ ਜਾਂਦੇ ਆ ਤਾਂ ਮੈਂ ਵੀ ਗਿਆ ਕਈ ਵਾਰੀ। ਠੀਕ ਹੈ ਠੀਕ ਹੈ। ਇਹ
ਪਹਿਲੇ ਤੇ ਕੌਣ ਗਿਆ ਸੀ ਰਿਐਲਿਟੀ 'ਚ?
ਪਹਿਲੇ ਚੰਦਰਮਾ ਤੇ ਪਹਿਲੇ ਚੰਦਰਮਾ ਤੇ ਬੀਬੀਆਂ ਗਈਆਂ ਸੀ।
ਦੱਸ ਤਾਂ ਰਹੀ ਹਾਂ, ਮੈਂ ਗਈ ਸੀ।
ਬੀਬੀਆਂ?
ਹਾਂ, ਬੀਬੀਆਂ ਵਰਤ ਰੱਖਦੇ ਆ ਚੰਦਰਮਾ ਦਾ,
ਬੀਬੀਆਂ ਕਿਵੇਂ? ਉਹ ਹਾਂ ਸੱਚ ਹੈ ਨਾ। ਉਹ ਨਹੀਂ, ਮੈਂ ਦੱਸ, ਬੀਬੀਆਂ ਤਾਂ ਰੱਖਦੀਆਂ ਨੇ ਵਰਤ, ਕੋਈ ਨਹੀਂ।
ਕਿਉਂਕਿ ਬੀਬੀ ਗਈ ਹੋਈ। ਚਲੋ ਜੋਕ ਸਪਾਟ ਹੈ, don't mind.
ਉਹ ਜੋਕ ਸਪਾ।
ਤੇ ਚੰਦਰਮਾ ਜਾਣ ਵਾਲਾ ਪਹਿਲਾ ਵਿਅਕਤੀ ਜਿਹੜਾ ਸੀ ਨਾ, ਉਹ ਨੀਲ ਆਰਮਸਟਰੋਂਗ ਏਦਾਂ ਕੁਝ ਸੀਗਾ ਨਾਮ ਹੈ ਨਾ, ਨੀਲ ਆਰਮਸਟਰੋਂਗ ਹੀ ਹੈ ਨਾ?
ਹਾਂਜੀ ਹਾਂਜੀ ਹਾਂਜੀ, ਚੰਦਰਮਾ ਤੇ ਜਾਣ ਵਾਲਾ ਪਹਿਲਾ ਵਿਅਕਤੀ ਸੀ ਨੀਲ ਆਰਮਸਟਰੋਂਗ।
ਮੈਨੂੰ ਲੱਗਦਾ ਨਹੀਂ ਸੀਗਾ ਵੀ ਇਹ ਜਵਾਬ ਦੇ ਪਾਣਗੇ।
ਅਰੇ ਮੈਡਮ ਜੀ, ਐ ਥੋੜ੍ਹਾ ਨਾ ਐਲ ਕੇ ਜੀ ਤੇ ਚਾਰ ਵਾਰ ਫੇਲ ਹੋਇਆ, ਐਵੇਂ ਨਹੀਂ ਹੈਗੀ। ਤੁਸੀਂ ਜਿਹੜੀ ਪੜ੍ਹਾਈ ਇੱਕ ਵਾਰ ਕੀਤੀ ਹੈ, ਮੈਂ ਚਾਰ ਵਾਰ ਕੀਤੀ ਹੋਈ ਹੈ।
ਹਾਂ, ਆਹੋ ਆਹੋ,
ਹਾਂ ਠੀਕ ਹੈ ਨਾ?
ਜਿੱਥੇ ਅਸੀਂ
ਤਾਂ ਹੀ ਹੁਣ ਤੁਸੀਂ ਕਿਹੜੀ ਕਲਾਸ 'ਚ ਹੁਣ ਤੁਸੀਂ?
ਹੈਂ
ਮੈਨੂੰ ਲੱਗਦਾ ਹੁਣ ਤਾਂ ਫਿਰ ਤੁਸੀਂ ਦਸਵੀਂ 'ਚ ਹੋਵੋਗੇ।
ਘੱਟ ਹੋਣਗੇ ਚਾਰ ਵਾਰ।
ਪ੍ਰਾਈਵੇਟ ਸਵਾਲ ਨਾ ਕੀਤਾ ਜਾਵੇ
ਹਾਂ ਸੱਚ, ਹਾਂ
ਇੱਕ ਇੱਕ ਕਲਾਸ ਵਿੱਚ ਚਾਰ ਸਾਲ ਲੱਗ ਰਹੇ ਨੇ, ਤਾਂ ਅੱਜ
ਪਲੀਜ਼, ਰਿਕੁਐਸਟ ਹੈ।
ਤਾਂ
ਤੁਸੀਂ ਕਿੰਨਵੀਂ ਕਲਾਸ 'ਚ ਹੋਵੋਗੇ?
ਮੈਂ ਅੱਜ ਬਾਈ ਇਅਰ ਦਾ, ਤਾਂ ਮੈਂ I think ਪੰਜ ਪੰਜਵੀਂ ਕਲਾਸ 'ਚ ਹੋਊਂਗਾ।
ਫੋਰਥ ਨਹੀਂ, ਫਿਫਥ 'ਚ, ਫਿਫਥ 'ਚ, ਫਿਫਥ 'ਚ ਨੇ ਹੁਣ। ਹਾਂਜੀ
ਓਕੇ।
ਸੋ ਠੀਕ ਹੈ, ਮਿਲ ਗਿਆ ਜਵਾਬ।
ਹਾਂਜੀ,
ਨੀਲ ਆਰਮ ਆਰਮ ਹੈ ਜਾਂ ਆਰਮ ਹੈ?
ਨੀਲ ਆਰਮਸਟਰੋਂਗ।
ਨੀਲ ਆਰਮਸਟਰੋਂਗ।
ਨੀਲ ਆਰਮ ਸਟਰੋਂਗ, ਜੋ ਕਿ ਸੀਗਾ ਬਹੁਤ ਹੀ ਸਟਰੋਂਗ, ਤੇ ਚੰਦਰਮਾ ਤਾਂ ਹੀ ਗਿਆ ਭਾਈ, ਸਟਰੋਂਗ ਬੰਦੇ ਜਾ ਸਕਦੇ, ਸਾਡੇ ਵਰਗੇ ਹਲਕੇ ਬੰਦੇ ਜਾ ਹੀ ਨਹੀਂ ਸਕਦੇ, ਇਸ ਲਈ ਅਸੀਂ ਖੁਆਬਾਂ ਹੀ ਚਲੇ ਜਾਂਦੇ ਹਾਂ।
ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ, ਮੈਂ ਵੀ ਖੁਆਬਾਂ 'ਚ ਜਾਂਦੀ ਹਾਂ।
ਸੁਪਨੋਂ ਕੀ ਦੁਨੀਆ ਮੇਂ।
ਠੀਕ ਹੈ ਜੀ। ਤੋ ਸੋ ਦੋਸਤੋ, ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਅੱਜ ਐਂਡ ਗੁਰਪ੍ਰੀਤ ਕਰੇਗੀ।
ਹਾਂ ਹਾਂ, ਕਿੰਨੀ ਐਕਸਾਈਟਮੈਂਟ ਹੋਈ ਕੁੜੀ, ਹਾਏ ਮੈਨੂੰ ਐਡ ਕਰਨ ਦਾ ਮੌਕਾ ਮਿਲ ਗਿਆ, ਯੇ ਯੇ।
ਮਿਲਦੇ ਹਾਂ ਜੀ ਹਾਂਜੀ, ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਲੈ ਕੇ ਤੁਹਾਡੇ ਲਈ ਹੋਰ ਵੀ ਇੰਟਰਸਟਿੰਗ ਬੁਝਾਰਤਾਂ। ਸਾਡੇ ਚੈਨਲ ਨਾਲ ਜੁੜੇ ਰਹਿਓ ਤੇ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਦੇ ਰਹਿਓ ਜੀ।
ਹਾਂ
ਧੰਨਵਾਦ, ਬਾਏ ਬਾਏ।
ਹਾਂ, ਤੇ ਜਾਂਦੇ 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 ਗੁਰਪ੍ਰੀਤ ਦਾ ਇੱਕ ਗਾਣਾ।
ਮੇਰਾ ਗਾਣਾ,
ਹਾਂ, ਇੱਕ ਗਾਣਾ ਇੱਕ ਗਾਣਾ ਤਾਂ ਆਪਾਂ ਸੁਣਨਾ ਹੀ ਹੁੰਦਾ ਨਾ, ਸਿੱਧੀ ਜਿਹੀ ਗੱਲ ਆ, ਇਹ ਤਾਂ ਬੋਨਸ ਹੈ ਨਾ ਆਪਣੇ ਲਈ।
ਕੋਈ ਵੀ।
ਹਾਂਜੀ।
ਹਾਂਜੀ, ਗਾਣਾ।
ਹੂੰ
ਸੱਜਣਾ ਵੇ ਤੇਰੇ ਬਾਝੋਂ ਲੱਗਦਾ ਨਾ ਜੀ ਵੇ, ਸਾੜਿਆ ਈ ਦਿਲ ਮੇਰਾ ਪਤਾ ਤੈਨੂੰ ਕੀ ਵੇ, ਸੱਜਣਾ ਵੇ ਤੇਰੇ ਬਾਝੋਂ ਲੱਗਦਾ ਨਾ ਜੀ ਵੇ।
ਵਾਹ ਵਾਹ ਜੀ ਵਾਹ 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 ਵਾਹ, ਛਾ ਗਏ ਉਸਤਾਦ, ਛਾ ਗਏ, ਛਾ ਗਏ, ਛਾ ਗਏ, ਛਾ ਗਏ, ਗੁਰੂ ਮੰਨ ਗਏ।
ਕਿਆ ਬਾਤ ਹੈ।
ਚਲੋ, ਇਸੇ ਗੱਲ ਤੇ ਗੁਰਪ੍ਰੀਤ ਦੇ ਲਈ ਇੱਕ ਲਾਈਕ ਤਾਂ ਬਣਦਾ ਹੀ ਹੈ। ਮਿਲਦੇ ਹਾਂ ਜੀ ਨੈਕਸਟ ਵੀਡੀਓ ਵਿੱਚ।
ਨੈਕਸਟ ਵੀਡੀਓ।